ਹਾਂਜੀ ਬਾਈ ਜੀ, ਅੱਜ ਜੋ ਇੱਥੇ ਫਰੀਦਕੋਟ ਇੱਥੇ ਅਹ, ਕਾਲੇ ਪਾਣੀ ਸੰਬੰਧ 'ਚ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਇੱਥੇ ਪਹੁੰਚੇ ਹੋ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਿਰੋਜ਼ਪੁਰ, ਫਰੀਦਕੋਟ ਆਏ ਹਾਂ। ਲੋਕਾਂ ਨੂੰ ਜਗਾਉਣ ਲਈ ਵੀ, ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ ਪੰਦਰਾਂ ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਮਾਰਚ ਦਾ, ਤੇ ਪੰਦਰਾਂ ਸਤੰਬਰ ਤੱਕ ਜਿਹੜਾ ਬੰਨ ਮਾਰਨ ਦਾ ਅਸੀਂ ਬੁੱਢੇ ਦਰਿਆ 'ਚ ਰੱਖਿਆ। ਸ਼ੌਂਕ ਨਹੀਂ ਸਾਨੂੰ ਕੋਈ ਅਸੀਂ ਬੰਨ ਮਾਰਦੇ ਫਿਰੀਏ, ਪਰ ਅਸੀਂ ਮਜਬੂਰ ਹੋ ਕੇ, ਕਿਉਂਕਿ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ, ਸਾਡੇ ਜਵਾਕ ਮਰ ਰਹੇ ਆ, ਸਾਡੇ ਸਾਡੇ ਪੰਛੀ ਪਸ਼ੂ ਮਰ ਰਹੇ ਆ, ਸਾਡੀ ਧਰਤੀ ਮਰ ਰਹੀ ਆ ਉਹ ਪਾਣੀ ਦੇ ਨਾਲ। ਜਿੰਨੀ ਜ਼ਹਿਰ, ਜਿੰਨੀ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾ ਰਹੀ ਹੈ ਉਹ ਜ਼ਹਿਰ, ਉਹਨੂੰ ਲੈ ਕੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚੇ ਹਾਂ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਓ ਉੱਠ ਕੇ ਆਪਾਂ ਇਹ ਪਾਣੀ ਬੰਦ ਕਰੀਏ। ਹੁਣ ਤੁਸੀਂ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਲਗਾਤਾਰ ਪੜਤਾਲ ਹੋ ਰਹੀ ਹੈ, ਜਾਂਚਾਂ ਹੋ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਜਿਹੜੇ ਮਤਲਬ ਕਿ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ ਬੜੇ ਚਿੰਤਾਜਨਕ ਨੇ ਤੇ ਬੜੇ ਲੂੰ ਕੰਡੇ ਖੜੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਹੋਣੇ, ਇਹ ਪਾਣੀ ਪੀ ਰਹੇ ਆ ਜਿਹੜਾ ਅਸੀਂ। ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ, ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ, ਚਾਹੇ ਉਹ ਕੈਂਸਰ ਨਾਲ ਹੋਵੇ, ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਕੋਈ ਹੱਡੀਆਂ ਦਾ ਰੋਗ ਹੋਵੇ। ਸਹੀ ਸਲਾਮਤ ਸਾਡੇ ਜਵਾਕ ਨਹੀਂ ਪੈਦਾ ਹੋਣੇ। ਛੇ ਛੇ ਮਹੀਨਿਆਂ ਦੇ ਬੱਚਿਆਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ, ਹਸਪਤਾਲ ਭਰੇ ਪਏ ਆ। ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਅਸੀਂ ਇਹਨਾਂ ਦਰਿਆਵਾਂ 'ਚ ਇਹ ਪਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ। ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਢੇ ਦਰਿਆ ਦਾ ਪਾਣੀ ਸਤਲੁਜ ਨਹੀਂ ਪੈਣ ਦੇਵਾਂਗੇ, ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ, ਅਸੀਂ ਉੱਥੇ ਪਲਾਂਟ ਲਾਵਾਂਗੇ, ਅਸੀਂ ਫੈਕਟਰੀਆਂ ਬੰਦ ਕਰ ਦਾਂਗੇ। ਆਹ ਸਰਕਾਰ ਵੀ ਕਦੇ ਉੱਥੇ ਬੜੇ ਵੀਡੀਓ ਬਣਾ ਬਣਾ ਪਾਉਂਦੇ ਸੀਗੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਹੋਰ ਲੀਡਰ, ਕਿ ਆਹ ਦੇਖੋ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਅੱਜ ਇਹ ਵੀ ਚੁੱਪ ਕਰ ਗਏ ਕਿ ਚੁੱਪ ਕਿਉਂ ਕਰਦੇ ਨੇ? ਮੋਟਾ ਚੜਾਵਾ ਚੜ੍ਹਦਾ, ਬਹੁਤ ਤਕੜੇ ਘਰਾਣੇ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਨੇ। ਹੁਣ ਐਵੇਂ ਥੋੜ੍ਹੀ ਰਾਜਾ ਵੜਿੰਗ ਪਾਰਲੀਮੈਂਟ 'ਚ ਜਾ ਕੇ ਇਹਨਾਂ ਦੇ ਹੱਕ 'ਚ ਬੋਲਦਾ ਵੀ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਹੁਣ ਇਸ ਕਰਕੇ ਇਹ ਇਹ ਜਿਹੜਾ ਸਾਰੀ ਚੁੱਪ ਹੋ ਜਾਂਦੇ ਨੇ, ਤਾਂ ਲੋਕ ਹੀ ਨੇ। ਠੀਕ ਹੈ, ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ, ਕਿੱਥੋਂ ਬਚ ਜਾਓਗੇ? ਆਪਾਂ ਚੌਵੀ ਘੰਟੇ ਪਾਣੀ ਵਰਤਦੇ ਹਾਂ, ਹਰ ਕੰਮ 'ਚ ਪਾਣੀ ਹੈ। ਆਟਾ ਗੁੰਨ੍ਹਣਾ, ਦਾਲਾਂ ਬਣਾਉਣੀਆਂ ਨੇ, ਪਾਣੀ ਵਰਤਦੇ ਹਾਂ, ਪੀਂਦੇ ਹਾਂ ਤਾਂ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹਾਂ ਤਾਂ ਪਾਣੀ ਹੈ, ਧਰਤੀ ਨੂੰ ਲਾਉਂਦੇ ਹਾਂ, ਫਸਲਾਂ ਨੂੰ ਲਾਉਂਦੇ ਹਾਂ, ਉਹ ਅਨਾਜ ਅਸੀਂ ਖਾਂਦੇ ਹਾਂ ਉਹ ਤਾਂ ਪਾਣੀ ਆ, ਸਬਜ਼ੀਆਂ ਦਾਲਾਂ ਨੂੰ ਲਾਉਣਾ ਤਾਂ ਪਾਣੀ ਹੈ। ਤਾਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਨਾ। ਸੋ ਇਸ ਕਰਕੇ ਇਹ ਪਾਣੀ ਸਾਡਾ ਧਰਤੀ ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾ ਰਹੀਆਂ ਜ਼ਹਿਰਾਂ, ਇਹ ਬੋਰ ਕਰਕੇ ਧਰਤੀ ਹੇਠਾਂ ਸਿੱਧਾ ਹੱਟੀ ਜਾ ਰਿਹਾ। ਜੀਰੇ ਇਹੀ ਹੋਇਆ ਸੀ। ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ, ਬੰਦਿਆਂ ਨੂੰ ਵੀ ਕੈਂਸਰ ਹੋ ਗਿਆ, ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਉਦੋਂ ਲੋਕ ਉੱਠ ਕੇ ਖੜੇ ਹੋਏ, ਸਮੁੱਚਾ ਪੰਜਾਬ ਜੀਰੇ ਆ ਕੇ ਖੜਿਆ, ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਆ। ਤੁਸੀਂ ਕਮਾਲ ਦੀ ਗੱਲ।